ਗਿੱਧਾ ਗਿੱਧਾ ਕਰੇ ਮੇਲਣੇ, ਗਿੱਧਾ ਪਊ ਬਥੇਰਾ। ਗਿੱਧਾ ਗਿੱਧਾ ਕਰੇ ਮੇਲਣੇ, ਗਿੱਧਾ ਪਊ ਬਥੇਰਾ। ਨੀ ਨਜ਼ਰ ਮਾਰ ਕੇ ਦੇਖ ਮੇਲਣੇ, ਬੱਲੇ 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 ਬੱਲੇ। ਨਜ਼ਰ ਮਾਰ ਕੇ ਦੇਖ ਮੇਲਣੇ, ਭਰਿਆ ਪਿਆ ਬਨੇਰਾ। ਨੀ ਜੇ ਤੈਨੂੰ ਧੁੱਪ ਲੱਗਦੀ, ਲੈ ਲੈ ਚਾਦਰਾ ਮੇਰਾ। ਨੀ ਜੇ ਤੈਨੂੰ ਧੁੱਪ ਲੱਗਦੀ, ਲੈ ਲੈ ਚਾਦਰਾ ਮੇਰਾ। ਨੀ ਜੇ ਤੈਨੂੰ ਧੁੱਪ ਲੱਗਦੀ।
ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਏ ਤਾਂ ਗੁੱਸੇ ਤੇਰੀ ਮਾਂ ਖੜਕਾਉਣੀ ਆ। ਕਰਦੇ ਨੀ ਲੋਕੀ ਕਹਿੰਦੇ ਕਾਰਾ ਕਾਰਾ, ਕਾਰਾ ਕਾਰਾ। ਸੱਸ ਮੇਰੀ ਨੇ ਅੱਜ ਕਰ ਦਿੱਤਾ, ਸੱਸ ਮੇਰੀ ਨੇ ਅੱਜ ਕਰ ਦਿੱਤਾ। ਸੋਫੇ ਉੱਤੇ ਕਰ ਵੇ, ਉੱਥੇ ਤੂੰ ਬੋਲੇ, ਮੈਨੂੰ ਲੱਗਦਾ ਡਰ ਵੇ, ਮੈਨੂੰ ਲੱਗਦਾ ਡਰ ਵੇ, ਉੱਥੇ ਤੂੰ ਬੋਲ ਵੇ। ਆਇਆ ਸਾਉਣ ਦਾ ਮਹੀਨਾ, ਵੇਖੋ ਯਾਰ ਨੱਚਦੀ।
ਸੀਨੀਅਰ ਸੈਕੰਡਰੀ ਸੇਖ ਫਰੀਦ ਸਕੂਲ ਬਾਜਾਖਾਨਾ ਵਿਖੇ ਅੱਜ ਸੱਭਿਆਚਾਰਕ ਸਮਾਗਮ ਕਰਵਾਇਆ ਜਾ ਰਿਹਾ। ਸਾਡੇ ਨਾਲ ਇਸ ਵਕਤ ਪ੍ਰਿੰਸੀਪਲ ਮੌਜੂਦ ਨੇ, ਆਓ ਗੱਲਬਾਤ ਕਰਦੇ ਹਾਂ। ਮੈਡਮ, ਅੱਜ ਬੱਚਿਆਂ ਵਾਸਤੇ ਕੁਛ ਖਾਸ ਅੱਜ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ, ਕੀ ਕਹਿਣਾ ਚਾਹੁੰਦੇ?
ਪਹਿਲਾਂ ਤਾਂ ਵੀਰ ਜੀ, ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਬਹੁਤ ਹੀ ਵਧੀਆ ਬੱਚਿਆਂ ਨੇ ਪ੍ਰੋਗਰਾਮ ਕੀਤਾ।
ਤਿੰਨ ਪ੍ਰੋਗਰਾਮ ਬੱਚਿਆਂ ਨੇ ਇਕੱਠੇ ਕੀਤੇ ਆ ਅੱਜ, ਤੀਆਂ ਦਾ ਲੜਕੀਆਂ ਨੇ, ਕ੍ਰਿਸ਼ਨ ਜਨਮ ਅਸ਼ਟਮੀ ਦਾ ਔਰ 15 ਅਗਸਤ ਦਾ ਸੁਤੰਤਰਤਾ ਦਿਵਸ ਦਾ। ਬੱਚਿਆਂ ਨੇ ਬਹੁਤ ਹੀ ਵਧੀਆ ਕੋਰੀਓਗ੍ਰਾਫੀ ਪੇਸ਼ ਕੀਤੀ ਦੇਸ਼ ਭਗਤੀ ਦੀ। ਉਸ ਤੋਂ ਇਲਾਵਾ ਕ੍ਰਿਸ਼ਨ ਜਨਮ ਅਸ਼ਟਮੀ ਦੇ ਸੰਬੰਧ ਵਿੱਚ ਬੱਚਿਆਂ ਨੇ ਬਹੁਤ ਹੀ ਵਧੀਆ ਪਰਫਾਰਮੈਂਸ ਦਿੱਤੀ, ਕੋਰੀਓਗ੍ਰਾਫੀ ਤਿਆਰ ਕੀਤੀ, ਗੀਤ ਗਾਏ ਬੱਚਿਆਂ ਨੇ। ਔਰ ਤੀਆਂ ਵਾਸਤੇ ਤਾਂ ਤੁਹਾਨੂੰ ਪਤਾ ਹੀ ਹੈ, ਪੰਜਾਬਣਾਂ ਦਾ ਗਿੱਧਾ ਮਸ਼ਹੂਰ ਹੈ। ਲੜਕੀਆਂ ਨੇ, ਪਲੱਸ 1 2 ਵਾਲੀਆਂ ਨੇ ਬਹੁਤ ਹੀ ਵਧੀਆ ਪ੍ਰੋਗਰਾਮ ਤਿਆਰ ਕਰਵਾਇਆ, ਗਿੱਧਾ ਪਾਇਆ, ਭੰਗੜੇ ਪਾਏ ਬੱਚਿਆਂ ਨੇ, ਸਾਰਿਆਂ ਨੇ ਬਹੁਤ ਹੀ ਇੰਜੋਏ ਕੀਤਾ ਬੱਚਿਆਂ ਨੇ, ਪੂਰੇ ਸਟਾਫ ਨੇ।
ਬਾਕੀ ਗੱਲ ਕਰੀਏ ਮੈਡਮ, ਸਕੂਲਾਂ ਦੇ ਵਿੱਚ ਸੱਭਿਆਚਾਰਕ ਪ੍ਰੋਗਰਾਮ ਕਰਵਾਏ ਜਾ ਰਹੇ ਹਨ ਬੱਚਿਆਂ ਨੂੰ ਉਤਸ਼ਾਹਿਤ ਕਰਨ ਵਾਸਤੇ, ਆਪਣੇ ਸਕੂਲ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾ ਰਹੇ ਹਨ?
ਵਧੀਆ ਪ੍ਰਬੰਧ ਕੀਤੇ ਗਏ ਜੀ ਬੱਚਿਆਂ ਨੇ। ਇਹ ਬੱਚਿਆਂ ਨੇ ਸਾਰਾ ਪ੍ਰੋਗਰਾਮ ਮਤਲਬ ਕੀਤਾ ਜੀ ਆਰਗੇਨਾਈਜ਼, ਟੀਚਰਸ ਨਾਲ ਰਲ ਕੇ, ਟੀਚਰਸ ਦਾ ਸਹਿਯੋਗ ਦੇ ਕੇ। ਜਿਹੜਾ ਬੱਚਿਆਂ ਨੇ ਪ੍ਰੋਗਰਾਮ ਕੀਤਾ, ਟੀਚਰਸ ਦੇ ਸਹਿਯੋਗ ਨਾਲ ਕੀਤਾ ਜੀ ਔਰ ਬਹੁਤ ਵਧੀਆ ਕੀਤਾ, ਰੰਗਾ ਰੰਗ ਪ੍ਰੋਗਰਾਮ ਵਧੀਆ ਪੇਸ਼ ਕੀਤਾ ਬੱਚਿਆਂ ਨੇ।
ਬਾਕੀ ਦੇਖਿਆ ਗਿਆ ਕਿ ਜਿਵੇਂ ਬੱਚੇ, ਛੋਟੇ ਛੋਟੇ ਬੱਚੇ ਗਿੱਧਾ ਭੰਗੜੇ ਪਾ ਰਹੇ ਸੀ, ਬੋਲੀਆਂ ਪਾ ਰਹੇ ਸਨ। ਜਦੋਂ ਤੁਹਾਡੇ ਸਮੇਂ ਦੇ ਵਿੱਚ ਤੀਆਂ ਹੁੰਦੀਆਂ ਸਨ ਤੇ ਹੁਣ ਦੇ ਤੀਆਂ ਦੇ ਵਿੱਚ?
ਬਹੁਤ ਫਰਕ ਹੈ, ਬਹੁਤ ਜ਼ਿਆਦਾ ਫਰਕ ਹੈ ਜੀ। ਉਦੋਂ ਪਿੱਪਲਾਂ ਥੱਲੇ ਲੱਗਦੀਆਂ ਸੀ ਜੀ, ਬਸ ਲੜਕੀਆਂ ਜਾਂਦੀਆਂ ਸੀ, ਗਿੱਧਾ ਪਾ ਕੇ ਆ ਜਾਂਦੀਆਂ ਸੀ। ਹੁਣ ਦੇ ਬੱਚੇ ਤਾਂ ਕੰਪਿਊਟਰ ਹੈ ਜੀ। ਹੁਣ ਦੇ ਬੱਚਿਆਂ ਨੂੰ ਤਾਂ ਬਹੁਤ ਹੀ ਜ਼ਿਆਦਾ, ਇਹਨਾਂ ਨੂੰ ਤਾਂ ਸਿਖਾਉਣ ਦੀ ਲੋੜ ਵੀ ਨਹੀਂ, ਇਹ ਖੁਦ ਹੀ ਸਿੱਖੇ ਸਿਖਾਏ ਹੈ। ਬਹੁਤ ਵਧੀਆ ਜੀ, ਬਹੁਤ ਫਰਕ ਹੈ ਸਾਡੇ ਨਾਲੋਂ ਹੁਣ ਦਾ, ਬਹੁਤ ਫਰਕ, ਬਹੁਤ ਜ਼ਿਆਦਾ।
ਬਾਕੀ ਸਾਡੇ ਨਾਲ ਜੋ ਬੱਚੇ ਹਨ ਜਿਨ੍ਹਾਂ ਨੇ ਅੱਜ ਪ੍ਰਪੋਜ਼ ਕੀਤਾ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਅੱਜ ਤੀਆਂ ਦਾ ਪ੍ਰੋਗਰਾਮ ਕਰਵਾਇਆ ਜਾ ਰਿਹਾ ਤੁਹਾਡੇ ਸਕੂਲ ਦੇ ਵਿੱਚ, ਕੀ ਕਹਿਣਾ ਚਾਹੁੰਦੇ?
ਤੀਆਂ ਦਾ ਪ੍ਰੋਗਰਾਮ ਵਧੀਆ, ਬੱਚਿਆਂ ਨੂੰ ਵੀ ਐਂ ਵੀ ਸੱਭਿਆਚਾਰ ਬਾਰੇ ਜਾਣਕਾਰੀ ਮਿਲਦੀ ਹੈ, ਤਾਂ ਜੋ ਕਿ ਬੱਚੇ ਵੀ ਅਗਾਂਹ ਆਪਦੇ ਪੰਜਾਬ ਨਾਲ, ਸੰਸਕ੍ਰਿਤੀ ਨਾਲ ਜੁੜੇ ਰਹਿਣ। ਤੀਆਂ ਦਾ ਤਿਉਹਾਰ ਵਧੀਆ, ਬੱਚਿਆਂ ਨੂੰ ਵੀ ਉਤਸ਼ਾਹ ਮਿਲਦਾ ਇਹ ਨਾਲ।
ਬਾਕੀ ਗੱਲ ਕਰੀਏ, ਅੱਜ ਤੁਹਾਨੂੰ ਲੱਖਾਂ ਲੋਕ ਦੇਖ ਰਹੇ ਹਨ, ਪ੍ਰੋਗਰਾਮ ਅੱਜ ਦੇਖ ਰਹੇ ਹਨ, ਦਰਸ਼ਕਾਂ ਨੂੰ ਤੁਸੀਂ ਕੀ ਸੁਣਾਉਣਾ ਚਾਹੋਗੇ, ਕੋਈ ਚਾਰ ਬੋਲੀਆਂ?
ਚਾਰ ਇਹੀ ਸ਼ਬਦ ਹੈ ਮੇਰੇ ਵੀ, ਤੀਆਂ ਦਾ ਤਿਉਹਾਰ ਜਿਵੇਂ ਸੱਭਿਆਚਾਰ ਆ ਪੰਜਾਬੀ ਦਾ, ਬੱਚਿਆਂ ਨੂੰ ਵੀ ਅਗਾਂਹ ਉਵੇਂ ਜਿਵੇਂ ਆਪਾਂ ਕਰਾਂਗੇ ਬੱਚੇ ਵੀ ਉਵੇਂ ਸਿੱਖਣਗੇ ਹੀ। ਬੱਚਿਆਂ ਦੇ ਉੱਪਰ ਵੀ ਤੀਆਂ ਦਾ ਅਸਰ ਪੈਂਦਾ। ਇਸ ਕਰਕੇ ਸਕੂਲਾਂ ਵਿੱਚ ਫੰਕਸ਼ਨ ਇੱਦਾਂ ਦੇ ਹੋਣੇ ਚਾਹੀਏ ਤਾਂ ਜੋ ਕਿ ਬੱਚੇ ਉਤਸ਼ਾਹ ਹੋਣ, ਸਿੱਖਣ ਇਹ ਚੀਜ਼ਾਂ ਨੂੰ।
ਸੋਨੀ ਕੁੜੀਏ ਨੱਚਣ ਵਾਲੀਏ, ਰਲ ਕੇ ਬੋਲੀਆਂ ਪਾਈਏ ਨੀ, ਨੱਚਣਾ ਸਾਡਾ ਵਿਰਸਾ ਕੁੜੀਏ, ਨੱਚਣੋਂ ਨਾ ਸ਼ਰਮਾਈਏ ਨੀ। ਨੱਚਦੇ ਲੱਗਦੇ ਡੀਜੇ ਨੂੰ ਐਵੇਂ ਨਾ ਸ਼ਰਮਾਈਏ ਨੀ, ਲੱਗਦੇ ਡੀਜੇ ਤੇ ਐਵੇਂ ਨਾ ਸ਼ਰਮਾਈਏ। ਜੱਟੀ ਯਾਰ ਨੱਚਦੀ, ਜੱਟੀ ਪਾਰ ਨੱਚਦੀ, ਆਇਆ ਸਾਉਣ ਦਾ ਮਹੀਨਾ ਮੁਟਿਆਰ ਨੱਚਦੀ, ਆਇਆ ਸਾਉਣ ਦਾ ਮਹੀਨਾ ਮੁਟਿਆਰ ਨੱਚਦੀ। ਵੱਡੇ ਘਰਾਂ ਦੀਆਂ ਕੁੜੀਆਂ ਆਈਆਂ ਪਾ ਕੇ ਚਾਪਾਂ ਚੱਲੇ, ਇੱਕ ਕੁੜੀ ਦੀ ਝਾਂਜਰ ਛਣਕੀ ਹੋ ਗਈ ਬੱਲੇ ਬੱਲੇ। ਕੁੜੀ ਗਿੱਧਾ ਕੁੜੀਆਂ ਦਾ ਪੈਂਦਾ ਬੋਹੜ ਦੇ ਥੱਲੇ, ਗਿੱਧਾ ਕੁੜੀਆਂ ਦਾ ਪੈਂਦਾ ਬੋਹੜ ਦੇ ਥੱਲੇ।
ਇਹ ਸਨ ਜੋ ਟੀਚਰ ਹਨ, ਜਿਨ੍ਹਾਂ ਨੇ ਅੱਜ ਬੱਚਿਆਂ ਦੇ ਨਾਲ ਅੱਜ ਇਹ ਪ੍ਰੋਗਰਾਮ ਕਰਵਾਇਆ, ਤੀਆਂ ਦਾ ਪ੍ਰੋਗਰਾਮ ਕਰਵਾਇਆ, ਜਿਸ ਦੇ ਵਿੱਚ ਛੋਟੀਆਂ ਛੋਟੀਆਂ ਬੱਚਿਆਂ ਨੇ ਜੋ ਗਿੱਧਾ, ਲੋਕ ਬੋਲੀਆਂ ਪਾ ਕੇ ਅੱਜ ਖੂਬ ਮਨੋਰੰਜਨ ਕੀਤਾ ਆਪਣੇ ਅਤੇ ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ। ਤੇ ਜ਼ਿਕਰਯੋਗ ਹੈ ਕਿ ਸਕੂਲ ਕਮੇਟੀ ਵੱਲੋਂ, ਸਕੂਲ ਟੀਚਰਾਂ ਵੱਲੋਂ ਅੱਜ ਇਹ ਪੂਰਾ ਪੁਖਤਾ ਪ੍ਰਬੰਧ ਕੀਤੇ ਗਏ ਸਨ ਤਾਂ ਜੋ ਬੱਚਿਆਂ ਨੂੰ ਸੱਭਿਆਚਾਰਕ ਬੋਲੀਆਂ ਨਾਲ, ਸੱਭਿਆਚਾਰਕ ਵਿਰਸੇ ਨਾਲ ਜੋੜਿਆ ਜਾ ਸਕੇ। ਕੈਮਰਾਮੈਨ ਜੋਗਿੰਦਰ ਸਿੰਘ ਦੇ ਨਾਲ ਅਵਤਾਰ ਸਿੰਘ ਮੱਲਾ ਦੀ ਖਾਸ ਰਿਪੋਰਟ, ਬਾਜਾਖਾਨਾ।